ਰਮਨ ਜੀ, ਇੰਡਸਟਰੀ ਨੂੰ ਲੈ ਕੇ ਕੀ ਲੇਟੈਸਟ ਅਪਡੇਟ ਆ, ਕੀ ਗੱਲਬਾਤ ਜਿਹੜੀ ਉਹ ਇਸ ਟਾਈਮ ਚੱਲ ਰਹੀ ਆ? ਅ, ਅ, ਹੁਣ ਜਿਹੜਾ ਸੀਜ਼ਨ ਦੂਜਾ ਹੁੰਦਾ ਪ੍ਰੋਡਿਊਸ ਦਾ, ਉਹ ਚੱਲਣਾ ਸ਼ੁਰੂ ਹੋ ਗਿਆ ਜੀ?
ਰਾਜਕਰਨ, ਸੀਜ਼ਨ ਤਾਂ ਕਿਉਂਕਿ ਆਪਾਂ ਦੇਖ ਰਹੇ ਫਿਰ ਇੱਕ ਬੰਨੇ ਤਾਂ ਟੈਰਿਫ ਦੀ ਮਾਰ ਜਿਹੜੀ ਲੱਗ ਰਹੀ ਹੈਗੀ ਹੈ, ਦੂਜੇ ਬੰਨੇ ਜਿਹੜੀ ਸੀਜ਼ਨਲ ਇਸ ਵੇਲੇ ਟੈਂਪਰੇਚਰ ਲੋ ਚੱਲ ਰਹੇ ਹੈਗੇ ਆ, ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਹੈਗਾ। ਜਿਵੇਂ ਅੱਜ ਵੀ ਕਾਫੀ ਲੋ ਹੈਗਾ ਟੈਂਪਰੇਚਰ। ਆਪਣਾ April the and ਹੈਗਾ, ਲਾਈਕ ਜਾਂ ਆਲਮੋਸਟ ਮਈ ਦਾ ਸ਼ੁਰੂ ਹੈਗਾ ਜਿਹੜਾ ਟੈਂਪਰੇਚਰ, ਫਿਰ ਸਟਿਲ ਕਾਫੀ ਲੋ ਹੈਗਾ। ਤੇ ਇਹ ਵੀ ਇੱਕ ਰੀਜ਼ਨ ਬਣੂਗਾ ਕਿ ਕੀ ਜਿਹੜਾ ਮੌਸਮ ਹੈਗਾ ਇੱਥੇ ਅਹ, ਜਿਹੜਾ ਹੌਟ ਹੋਣਾ ਚਾਹੀਦਾ ਹੈ, ਜਿਹੜਾ ਸੀਜ਼ਨਲ ਹੌਟ ਹੋਣਾ ਚਾਹੀਦਾ, ਤਾਂ ਕਿ ਜਿਹੜਾ ਪ੍ਰੋਡਿਊਸ ਆ ਉਹ ਉਹਦੀ ਪੈਦਾਵਾਰ ਜਿਹੜੀ ਆ ਉਹ ਠੀਕ ਹੋ ਸਕੇ। ਸੋ ਦੋਨੋਂ ਪਾਸੇ ਹੀ ਪ੍ਰੋਬਲਮ ਚੱਲ ਰਹੀ ਹੈਗੀ ਆ। ਅਹ, ਇਸ ਵੇਲੇ ਜਿਹੜੀ ਲੌਂਗ ਬੀਚ ਪੋਰਟਸ ਹੈਗੀਆਂ, ਆਪਣੀਆਂ California ਪੋਰਟਸ ਹੈਗੀਆਂ, ਆਲਮੋਸਟ ਇੱਥੇ ਕਿਹਾ ਜਾ ਰਿਹਾ ਕਿ ਤੀਹ ਪਰਸੈਂਟ ਦੇ ਕਰੀਬ ਜਿਹੜਾ ਅਹ, ਇਹ ਲੋ ਹੈਗਾ ਇੱਥੇ ਫਰੇਟ। ਸੋ ਕਾਫੀ ਜ਼ਿਆਦਾ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ California 'ਚ।